ਇਹਦੀਆਂ ਮਤਲਬ ਹੈਵੀ ਗਰਾਰੀਆਂ ਲੱਗੀਆਂ ਵੀ ਨੇ ਕਮੈਨ ਵਾਲੀਆਂ। ਚਾਰ ਨਟ ਖੋਲੋ ਤੇ ਬੰਦਾ ਚੇਂਜ ਕਰਕੇ ਲਾ ਸਕਦਾ ਜੀ। ਇਹਦੇ 'ਚ ਆਪਾਂ ਨੇ ਚਾਬੀਆਂ ਲਾਈਆਂ ਵੀ ਨੇ, ਇਹ ਵੀ ਕੋਈ ਵੀ ਚੀਜ਼, ਕਿਸੇ ਚੀਜ਼ ਦਾ ਕੋਈ ਕੰਮ ਕਰਨਾ, ਆਪਾਂ ਕੱਢ ਸਕਦੇ ਹਾਂ ਇਹਨੂੰ। ਪਿੱਛੇ ਵੱਡੀ ਗਰਾਰੀ ਪਾਈ ਵੀ ਹੈਗੀ ਇਹਦੇ ਤੇ ਨਾਲ ਪੁਲੀ ਪਾ ਕੇ ਬ੍ਰੇਕ ਸਿਸਟਮ ਲਾਈ ਵੀ ਹੈ।
ਚੈਨ ਢਿੱਲੀ ਹੋ ਜੇ ਬਾਈ ਜੀ?
ਹਾਂ ਜੇ ਭਾਜੀ ਚੈਨ ਢਿੱਲੀ ਹੋ ਜੇ, ਇਹਦੇ 'ਚ ਹੈਗਾ ਆਪਸ਼ਨ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਆਪਾਂ ਲੈ ਕੇ ਤੁਹਾਡੇ ਵਾਸਤੇ ਇੱਕ bike trolley, ਜਿਹੜੀ ਕਿ ਸਪਲੈਂਡਰ ਪਲੱਸ ਤੇ ਫਿੱਟ ਕੀਤੀ ਆਪਾਂ ਨੇ। ਇਹਦੇ ਦੱਸਾਂਗੇ, ਇਹਦੀ ਜਾਣਕਾਰੀ ਦੇਵਾਂ ਇਹਦੇ ਬਾਰੇ ਕੀ ਕੀ ਇਹਦੇ 'ਚ ਲੱਗਿਆ ਵਾ। ਪਹਿਲਾਂ ਦੱਸਾਂ ਤੁਹਾਨੂੰ ਇਹਦੀ ਚਾਸੀ ਬਾਰੇ, ਤਿੰਨ ਇੰਚੀ ਚੈਨਲ ਦੀ ਚਾਸੀ ਲੱਗੀ ਵੀ ਆ। ਤੇ ਫਿਰ ਗਰਾਰੀਆਂ ਬਾਰੇ ਦੱਸਾਂ ਇਹਦੀਆਂ, ਮਤਲਬ ਹੈਵੀ ਗਰਾਰੀਆਂ ਲੱਗੀਆਂ ਵੀ ਨੇ ਕਮੈਨ ਵਾਲੀਆਂ। ਅੱਗੇ ਛੋਟੀ ਗਰਾਰੀ ਤੇ ਓਰੀਜਨਲ ਬ੍ਰੇਕ ਰਹਿ ਜਾਂਦੇ ਨੇ ਜੀ ਇਹਦੇ, ਡਬਲ ਚੈਨ ਹੋ ਜਾਂਦੀ ਆ। ਤੇ ਇਹਦੇ ਬਾਰੇ ਪਿੱਛੇ ਦਿਖਾਵਾਂਗੇ ਤੁਹਾਨੂੰ ਆਪਾਂ। ਪਿੱਛੇ ਵੱਡੀ ਗਰਾਰੀ ਪਾਈ ਵੀ ਹੈਗੀ ਇਹਦੇ ਤੇ ਨਾਲ ਪੁਲੀ ਪਾ ਕੇ ਬ੍ਰੇਕ ਸਿਸਟਮ ਲਾਈ ਵੀ ਆ। ਤੇ ਦਿਖਾਵਾਂ ਤੁਹਾਨੂੰ ਇਹਦੇ 'ਚ ਭਾਜੀ, ਜਿਵੇਂ ਕੱਲੀ ਕੱਲੀ ਚੀਜ਼ ਇਹਦੇ 'ਚ ਫੋਲਡ ਕੀਤੀ ਵੀ ਆਪਾਂ ਨੇ। ਇਹਦੇ 'ਚ ਆਪਾਂ ਨੇ ਚਾਬੀਆਂ ਲਾਈਆਂ ਵੀ ਨੇ, ਇਹ ਵੀ ਕੋਈ ਵੀ ਚੀਜ਼, ਕਿਸੇ ਚੀਜ਼ ਦਾ ਕੋਈ ਕੰਮ ਕਰਨਾ, ਆਪਾਂ ਕੱਢ ਸਕਦੇ ਹਾਂ ਇਹਨੂੰ। ਕਈ ਵਾਰੀ ਕੀ ਹੁੰਦਾ ਵੀ ਮਿਸਤਰੀ ਭਰਾ ਆਪਣੇ ਵੈਲਡ ਕਰ ਦਿੰਦੇ ਨੇ ਚੀਜ਼ ਨੂੰ, ਉਹ ਤੋਂ ਬਾਅਦ ਫਿਰ ਬੜੀ ਦਿੱਕਤ ਆਉਂਦੀ ਹੈ ਕੰਮ ਕਰਨ ਵਾਲੇ ਬੰਦੇ ਨੂੰ। ਤੇ ਫਿਰ ਇਹਦੇ ਦੱਸਾਂਗੇ ਇਹਦਾ ਤੁਹਾਨੂੰ ਵੀਲ ਬਾਰੇ। ਇਹਦੇ 'ਚ ਸੱਤ ਨੰਬਰ ਬੱਤੀ ਤਿੰਨ ਸੌ ਸੱਤ ਦੇ ਬੈਰਿੰਗ ਪਾਏ ਹੋਏ ਨੇ ਜੀ। ਤੇ ਆਹ live ਵੀਲ ਆਪਾਂ ਨੇ ਆਪਣੇ ਵਰਕਸ਼ਾਪ 'ਚ ਤਿਆਰ ਕੀਤੇ ਨੇ ਜੀ। ਤੇ ਤੁਹਾਨੂੰ ਦੂਜੇ ਪਾਸੇ ਦਿਖਾਵਾਂਗੇ ਜੀ ਫਿਰ ਆਪਾਂ। ਤੇ ਜਿਵੇਂ ਹਰ ਇੱਕ ਚੀਜ਼ ਫੋਲਡ ਹੈ ਇਹਦੀ, ਜਿਵੇਂ ਕਈ ਵਾਰੀ ਕੋਈ ਚੈਨ ਸੈੱਟ ਚੇਂਜ ਕਰਨਾ ਤੇ ਚਾਰ ਨਟ ਖੋਲ੍ਹੋ ਇਹਦੇ ਗਰਾਰੀ ਦੇ, ਆਹ ਨਟ ਲੱਗੇ ਹੋਏ ਨੇ। ਆਹ ਛੇੜ ਚੀਜ਼ ਛੇੜਨ ਦੀ ਲੋੜ ਨਹੀਂ ਨਾਬ, ਚਾਰ ਨਟ ਖੋਲ੍ਹੋ ਤੇ ਬੰਦਾ ਚੇਂਜ ਕਰਕੇ ਲਾ ਸਕਦਾ ਜੀ। ਤੇ ਦੂਜੇ ਚੈਨ
ਜੇ ਬਾਈ ਚਾਂਸ ਚੈਨ ਢਿੱਲੀ ਹੋ ਜੇ ਬਾਈ ਜੀ?
ਹਾਂ ਜੇ ਭਾਜੀ ਚੈਨ ਢਿੱਲੀ ਹੋ ਜੇ, ਇਹਦੇ 'ਚ ਹੈਗਾ ਆਪਸ਼ਨ। ਆਹ ਬੈਰਿੰਗ ਦੇ ਨਟ ਨੇ, ਦੋ ਨਟ ਢਿੱਲੇ ਕਰਨੇ ਨੇ ਇਹ ਤੁਸੀਂ। ਦੋ ਨਟ ਢਿੱਲੇ ਕਰਕੇ ਇਹ ਚੈੱਕ ਨਟ, ਇਹ ਨਟ ਕੱਸ ਦੇਣਾ ਵਾ। ਜਿੰਨਾ ਇੱਧਰੋਂ ਕੱਸਣਾ ਇੰਨਾ ਹੀ ਇੱਧਰੋਂ ਕੱਸਣਾ, ਦੋਨੋਂ ਇੱਕਸਾਰ ਕੱਸਣੇ ਨੇ ਤਾਂ ਕਿ ਅਲਾਈਨਮੈਂਟ 'ਚ ਨਾ ਕੋਈ ਫਰਕ ਪਵੇ। ਤੇ ਇਹਦੀ ਸ਼ਾਫਟ ਬਾਰੇ ਦੱਸਾਂ ਤੁਹਾਨੂੰ, ਸ਼ਾਫਟ ਇਹਦੀ ਦੋ ਸੌ ਅੱਠ ਨੰਬਰ ਦੀ ਪਾਈ ਹੋਈ, ਮੋਟੀ ਸ਼ਾਫਟ। ਤੇ ਵੀਲ ਬਾਰੇ ਦੱਸਾਂ ਜੀ ਤੁਹਾਨੂੰ ਇਹਦੇ। ਇਹ ਵੀਲ ਉੱਧਰ ਤਾਂ ਆਪਣਾ ਬੈਰਿੰਗ ਪਾਏ ਹੋਏ ਸੀਗੇ ਜੀ, ਇੱਧਰ ਆਪਾਂ ਨੇ ਚਾਬੀ ਲਾ ਕੇ ਨਾ ਇਹ ਵੀਲ ਜਾਮ ਕੀਤਾ ਹੋਇਆ ਜੀ। ਜਿਵੇਂ ਆਪਣੇ ਪੁਲੀ ਵਿੱਚ ਆਪਾਂ ਦਿਖਾਈਆਂ ਸੀਗੀਆਂ, ਪਿੱਛੇ ਪੁਲੀ 'ਚ ਕਟਰ ਲੱਗੀ ਵੀ ਆ।